ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਿ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ ਹੁਸ਼ਿਆਰਪੁਰ ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ ਤੇ ਇਟ ਵਾਸ ਅ 트ੈਜਿਕ ਐਕਸੀਡੈਂਟ ਬਿਕੋਜ਼ ਗੈਸ ਸੀਗੀ ਤਾਂ ਲੀਕੇਜ ਹੋਗੀ ਐਕਸੀਡੈਂਟ ਦੇ ਵਿੱਚ ਐਂਡ ਇੱਕ ਬੜਾ ਬਲਾਸਟ ਹੋਇਆ ਸੀ ਜਿਹਦੇ ਵਿੱਚ ਕਿ ਨੀਅਰ ਅਬਾਊਟ 23 ਬੰਦਿਆਂ ਨੂੰ ਸੱਟਾਂ ਆਈਆਂ ਦੇ ਗੌਟ ਇੰਜਰਡ ਬਟ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਨੀਅਰਬਾਉਟ ਰਾਤ ਦੇ 10 ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਸੀਗਾ ਨਾਲ ਦੀ ਨਾਲ ਸਾਡੇ ਸੀਨੀਅਰ ਅਧਿਕਾਰੀ ਡੀਐਸਪੀ ਐਸਪੀ ਐਂਡ ਇਵਨ ਆਈ ਆਲਸੋ ਵੈਂਟ ਟੂ ਦ ਸਪੌਟ ਤੇ ਨਾਲ ਹੀ ਉਥੇ ਜੋ ਮੈਡੀਕਲ ਏਡ ਵਾਸਤੇ ਐਂਬੂਲੈਂਸਸ ਫਾਇਰ ਬ੍ਰਿਗੇਡ ਵੀ ਅਸੀ ਤਲਬ ਕਰ ਲਈ ਡੀਸੀ ਸਾਹਿਬ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਐਮਐਲਏ ਜਿੰਪਾ ਸਾਹਿਬ ਐਵਰੀਬਾਡੀ ਵੈਂਟ ਟੂ ਦੀ ਸਪੌਟ ਤੁਰੰਤ ਪਹੁੰਚ ਗਏ ਸੀਗੇ ਵਿਦ ਦੀ ਹੈਲਪ ਆਫ ਜੋ ਵਿਲੇजेस ਹੈਗੇ ਮੰਡਿਆਲਾ ਪਿੰਡ ਦੇ ਉਹਨਾਂ ਦੀ ਮਦਦ ਨਾਲ ਇਸ ਆਗ ਤੇ ਕਾਬੂ ਪਾਇਆ ਗਿਆ ਜਿਹੜੇ ਕਿ ਵਿਕਟਿਮ ਸੀਗੇ ਉਹਨਾਂ ਨੂੰ ਫੌਰੀ ਤੌਰ ਤੇ ਮੈਡੀਕਲ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਵਿੱਚ ਲੈ ਜਾਇਆ ਗਿਆ ਤੇ ਅੱਗੇ ਟਰਸ਼ਰੀ ਕੇਅਰ ਵਾਸਤੇ ਅੱਗੇ ਮੂਵ ਕੀਤਾ ਗਿਆ ਐਂਡ ਜਿੱਦਾਂ ਹੀ ਅਸੀਂ ਉੱਥੇ ਪਹੁੰਚੇ ਸੀਗੇ ਅਸੀਂ ਵੀ ਲੀਗਲ ਪ੍ਰੋਸੀਡਿੰਗ ਸਟਾਰਟ ਕਰਦੇ ਹੋਏ ਇੱਕ ਐਫਆਈਆਰ 119 ਨੰਬਰ ਬੁੱਲੋਵਾਲ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤੀ ਸੀਗੀ ਜਿਹੜੀ ਤਫਤੀਸ਼ ਦੇ ਵਿੱਚ ਜੋ ਜੋ ਟਰੱਕ ਦਾ ਡਰਾਈਵਰ ਸੀਗਾ ਉਹਦੀ ਆਈਡੈਂਟੀਫਿਕੇਸ਼ਨ ਹੋਈ ਜੀ ਉਹ ਸੁਖਜੀਤ ਸਿੰਘ ਹੈਗਾ ਜੋ ਕਿ ਖੰਨੇ ਦਾ ਰਹਿਣ ਵਾਲਾ ਹੈ ਜੋ ਇਸ ਟਰੱਕ ਨੂੰ ਚਲਾ ਰਿਹਾ ਸੀ ਬਟ ਉਹਦੀ ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ ਤੇ ਫਿਰ ਨਾਲ ਦੀ ਨਾਲ ਹੀ ਅਸੀਂ ਉੱਥੇ ਪਹੁੰਚੇ ਸੀਗੇ ਜੇ ਪਿੰਡ ਵਾਲਿਆਂ ਤੋਂ ਐਂਡ ਵਖ ਵਖ ਥਾਵਾਂ ਤੋਂ ਸਾਨੂੰ ਇਤਲਾ ਮਿਲੀ ਕਿ ਇੱਥੇ ਪਿਲਫ੍ਰਿਜ ਦਾ ਕੰਮ ਹੁੰਦਾ ਜਿਹਦੇ ਵਿੱਚ ਕੀ ਇਹ ਗੈਸ ਕੱਢੀ ਜਾਂਦੀ ਐ ਐਂਡ ਇਲੀਗਲੀ ਉਹ ਗੈਸ ਨੂੰ ਮੇਕਸ਼ਿਫਟ ਅਰੇਂਜਮੈਂਟਸ ਨਾਲ ਸਿਲੰਡਰਸ ਦੇ ਵਿੱਚ ਪਾ ਕੇ ਬਲੈਕ ਮਾਰਕੀਟਿੰਗ ਹੁੰਦੀ ਐ ਤੇ ਅਸੀਂ ਇੱਕ ਹੋਰ ਐਫਆਈਆਰ 120 ਨੰਬਰ ਐਫਆਈਆਰ ਬੂਲੋਵਾਲ ਥਾਣੇ ਦੇ ਵਿੱਚ ਹੀ ਦਰਜ ਕੀਤੀ ਤੁਰੰਤ ਐਂਡ ਉਹਦੇ ਵਿੱਚ 에ਸੈਂਸ਼ੀਅਲ ਕਮੋਡਿਟੀ ਐਕਟ ਐਂਡ ਵਖ ਵਖ ਜਿਹੜੇ ਕੀ ਬੀ ਐਨ ਐਸ ਦੇ ਸੈਕਸ਼ਨਸ ਐਂਡ ਲਿਕুইਡ ਪੈਟਰੋਲੀਅਮ ਗੈਸ ਸਪਲਾਈ ਐਂਡ ਕੰਟਰੋਲ ਔਰਡਰ ਹੈਗਾ ਉਹਦੇ ਸੈਕਸ਼ਨਸ ਦੇ ਵਿੱਚ ਹੀ ਇਹ ਐਫ ਆਈ ਆਰ ਦਰਜ ਕੀਤੀ ਡੂਰਿੰਗ ਦੀ ਇਨਵੈਸਟੀਗੇਸ਼ਨ ਆਫ ਥਿਸ ਕੇਸ ਵੀ ਹੈਵ ਅਰੈਸਟਡ ਚਾਰ ਅਸੀਂ ਅਕਿਊਜ਼ਡ ਫੜੇ ਹੈਗੇ ਸੁਖਚੈਨ ਸਿੰਘ ਸੁਖਾ ਜੋ ਕਿ ਪੀ ਐਸ ਬੁੱਲੋਵਾਲ ਹੁਸ਼ਿਆਰਪੁਰ ਦਾ ਹੈਗਾ ਇੱਕ ਅਵਤਾਰ ਸਿੰਘ ਹੈਗਾ ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਤੇ ਪੀ ਐਸ ਬੁੱਲੋਵਾਲ ਦਾ ਹੈਗਾ ਰਮੇਸ਼ ਕੁਮਾਰ ਐਂਡ ਰਾਜਕੁਮਾਰ ਇਹ ਜਲੰਧਰ ਤੇ ਰਹਿਣ ਵਾਲੇ ਇਹ ਚਾਰਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਜੋ ਸੁਖਚੈਨ ਸਿੰਘ ਸੁਖਾਏ ਦੇ ਤੋਂ ਸਾਨੂੰ ਬਰਾਮਦਗੀ ਹੋਈ 10 ਐਲਪੀਜੀ ਦੇ ਸਿਲੰਡਰ ਤੇ ਇੱਕ ਫੈਬ੍ਰੀਕੇਟਿਡ ਪਾਈਪ ਨੋਜ਼ਲ ਜਿਹਨੂੰ ਆਪਾਂ ਕਹਿ ਸਕਦੇ ਆ ਫॉर ਫਿਲਿੰਗ ਆਫ ਥਿਸ ਗੈਸ ਉਹ ਅਸੀਂ ਰਿਕਵਰ ਕੀਤੀ ਫ্রম ਹਿਸ ਰੈਜ਼ੀਡੈਂਸ਼ੀਅਲ ਹਾਊਸ ਜਿਹੜਾ ਕਿ ਇਹਨੇ ਬਣਾਇਆ ਹੋਇਆ ਉੱਥੇ ਇਹਦਾ ਪਿੰਡ ਹੈਗਾ ਰਾਮਨਗਰ ਡੇਹਾ ਉਹ ਨੇੜੇ ਹੀ ਹੈਗਾ ਮੰਡਿਆਲਾ ਜਿਹੜਾ ਇਹ ਪਿੰਡ ਹੈ ਉਹਦੇ ਨਾਲ ਹੀ ਹੈ ਇਹਨੇ ਘਰ ਬਣਾਇਆ ਹੋਇਆ ਆਪਣਾ ਬਾਹਰ ਵਾਈ ਪਿੰਡ ਤੋਂ ਤੇ ਉੱਥੇ ਜਿਹੜਾ ਮੱਝਾਂ ਵਾਸਤੇ ਸ਼ੈੱਡ ਹੁੰਦਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਤੇ ਇੱਕ ਹੋਰ ਅਸੀਂ ਰੇਡ ਕੀਤੀ ਔਨ ਇਨਫੋਰਮੇਸ਼ਨ ਬੇਸਿਸ ਤੇ ਜਿਹੜਾ ਹੈ ਅਵਤਾਰ ਸਿੰਘ ਰਮੇਸ਼ਨ ਰਾਜਕੁਮਾਰ ਇਹਨਾਂ ਦਾ ਇੱਕ ਅਲੱਗ ਗੀਰੋ ਇਹਨਾਂ ਨੇ ਬਣਾਇਆ ਹੋਇਆ ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ ਉੱਥੇ ਇੱਕ ਫੈਸਿਲਿਟੀ ਬਣਾਈ ਹੋਈ ਹੈ ਜੋ ਕਿ ਇਹ ਦਿਖਾਉਂਦੇ ਹੈਗੇ ਇਹ ਵਜ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ ਬਟ ਜਦੋਂ ਅਸੀਂ ਰੇਡ ਕੀਤਾ ਤੇ ਉੱਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ 40 ਸਿਲੰਡਰ ਤੇ ਐਦਾਂ ਹੀ ਨੋਜ਼ਲ ਤੇ ਨੋ ਆਇਲ ਡਰਮਸ ਉੱਥੋਂ ਮਿਲੇ ਹੈਗੇ ਤੇ ਟੋਟਲ ਇਨ ਟੋਟਲ ਇਹ ਚਾਰ ਬੰਦਿਆਂ ਤੋਂ ਸਾਨੂੰ 50 ਐਲਪੀਜੀ ਸਿਲੰਡਰਸ 9 ਆਇਲ ਡਰਮਸ ਤੇ ਫੈਬ੍ਰਿਕੇਟਡ ਨੋਜ਼ਲਸ ਤੇ ਪਾਈਪਸ ਸਾਨੂੰ ਬਰਾਮਦ ਹੋਈ ਹੈ ਤੇ ਜਿਹੜਾ ਇਹ ਅਵਤਾਰ ਸਿੰਘ ਹੈ ਇਹ ਪਹਿਲਾਂ ਕ੍ਰਿਮੀਨਲ ਪਾਸਟ ਵੀ ਸਾਡੇ ਕੋਲ ਸਾਹਮਣੇ ਆਇਆ ਇਹਦੇ ਤੇ ਪਹਿਲਾਂ ਸੱਤ ਪਰਚੇ ਦਰਜ ਹੈ ਤੇ ਇਹ ਇਹਨਾਂ ਦੀ ਮੋਡਸ ਆਪਰੇਂਡਾਈ ਸੀਗੀ ਕਿਉਂਕਿ ਜਿਹੜਾ ਅਵਤਾਰ ਸਿੰਘ ਹੈ ਇਹ ਖੁਦ ਗੈਸ ਟੈਂਕਰ ਦਾ ਡਰਾਈਵਰ ਰਿਹਾ ਹੈ ਤੇ ਇਹਦੀ ਵਕਫੀਅਤ ਵੀ ਸੀਗੀ ਤੇ ਇਹ ਗੈਸ ਟੈਂਕਰ ਡਰਾਈਵਰਸ ਦੇ ਨਾਲ ਮਿਲੀਭੁਗਤ ਕਰਕੇ ਆਪਣੀ ਇੱਥੇ ਏਰੀਆ ਦੇ ਵਿੱਚ ਲਿਜਾ ਕੇ ਮੇਕਸ਼ਿਫਟ ਅਰੇਂਜਮੈਂਟਸ ਦੇ ਥਰੂ ਗੈਸ ਨੂੰ ਕੱਟਦੇ ਸੀਗੇ ਤੇ ਇਨ ਸਿਲੰਡਰਸ ਦੇ ਵਿੱਚ ਭਰ ਕੇ ਬਿਕੋਜ਼ ਇਟ ਵਾਸ ਉਨਵਾਸਤੇ ਫਰੀ ਦਾ ਸਿਸਟਮ ਸੀ ਤੇ ਇਹ ਲੈਸ ਮਾਰਕੀਟ ਰੇਟ ਤੋਂ ਘਟਦੇ ਤੇ ਸਪਲਾਈ ਕਰਦੇ ਸੀਗੇ ਤੇ ਹਾਲ ਕੀ ਘੜੀ ਇਹਦੇ ਨਾਲ ਸਾਡੇ ਦੋ ਇਹਨਾਂ ਦੇ ਜੋ ਇਹ ਘਿਰੋ ਬਣੇ ਹੋਏ ਸੀਗੇ ਇਹ ਐਸੀ ਫੜੇ ਹੈਗੇ ਇਹਦੇ ਨਾਲ ਨਾਲ ਟੂ ਪ੍ਰੀਵੈਂਟ ਦਿਸ ਕਿ ਜਿਹੜਾ ਇਹ ਵਕੂਆ ਹੋਇਆ ਇਹ ਪਿਲਫਰੇ ਚੱਲਦੀ ਹੈ डीसी साहब डिप्टी कमिश्नर साहब ਵੱਲੋਂ ਵੀ ਇੱਕ ਤਾਂ ਮੈਜਿਸਟ੍ਰੀਅਲ ਇਨਕੁਆਇਰੀ ਆਲਰੇਡੀ ਸਟੈਬਲਿਸ਼ ਕਰਤੀ ਹੈਗੀ ਤੇ ਦੋ ਅਸੀਂ ਇੱਕ ਇਹਨਾਂ ਨੇ ਵਿਲਫ੍ਰਿਜ ਵਾਸਤੇ ਇੱਕ ਹੋਰ ਕਮੇਟੀ ਬਣਾਈ ਹੈ ਜਿਹਦੇ ਵਿੱਚ ਵਕ ਵਕ ਡਿਪਾਰਟਮੈਂਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ ਦੇਲ ਬੀ ਰਿਪਰੈਜ਼ੈਂਟੇਟਿਵਸ ਫਰਮ ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਆਫਿਸ ਐਂਡ ਇੱਕ ਪੰਜਾਬ ਪੁਲਿਸ ਕੰਟਰੋਲ ਪੋਲੂਸ਼ਨ ਕੰਟਰੋਲ ਬੋਰਡ ਤੇ ਬੀ ਡੀ ਪੀਓ ਪੁਲਿਸ ਰਿਪਰੈਜ਼ੈਂਟੇਟਿਵ ਐਂਡ ਆਲਸੋ ਡਿਪਟੀ ਡਾਇਰੈਕਟਰ ਫੈਕਟਰੀਜ਼ ਥਿਸ ਇਜ਼ ਫॉर ਦੀ ਪਿਲਫ੍ਰਿਜ ਕਿ ਜਿਹੜੀ ਇਹ ਨਿਕਾਲਦੇ ਆ ਕੱਢਦੇ ਆ ਗੈਸ ਐਦਾਂ ਹੀ ਜੀ ਜਿਹੜੇ ਵਹੀਕਲ ਬਿਕੋਜ਼ ਇੱਥੇ ਸਾਡਾ ਬੋਟਲਿੰਗ ਪਲੈਂਟ ਹੈਗਾ ਐਚਪੀ ਦਾ ਤੇ ਕਾਫੀ ਮੂਵਮੈਂਟ ਹੁੰਦੀ ਹੈ ਗੈਸ ਟੈਂਕਰਸ ਦੀ ਐਂਡ ਸਿਲੰਡਰਸ ਦੇ ਨਾਲ ਵਹੀਕਲਸ ਮੂਵ ਕਰਦੇ ਆ ਉਹਨਾਂ ਦੀ ਰੋਕਥਾਮ ਵਾਸਤੇ ਉਹਨਾਂ ਨੂੰ ਮੂਵਮੈਂਟ ਨੂੰ ਰੈਗੂਲੇਟ ਕਰਨ ਵਾਸਤੇ ਆਰਟੀਏ ਹੁਸ਼ਿਆਰਪੁਰ ਅਲੋਂਗ ਵਿਦ ਪੁਲਿਸ ਐਂਡ ਐਕਸੀਐਨ ਐਂਡ ਪੀਡਬਲਯੂਡੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਇੱਕ ਕਮੇਟੀ ਬਣਾਈ ਗਈ ਹੈ ਐਂਡ ਇੱਕ ਮੈਜਿਸਟਰੀਅਲ ਇਨਕੁਆਇਰੀ ਏਡੀਸੀ ਹੁਸ਼ਿਆਰਪੁਰ ਦੇ ਥੱਲੇ ਚਲਾਈ ਜਾ ਰਹੀ ਹੈ